ਇਹ ਤਸਵੀਰਾਂ ਉਸ ਨੌਜਵਾਨ ਦੀਆਂ ਨੇ ਜੋ ਬਾਘਾ ਪੁਰਾਣਾ ਦੀ ਕਾਲੇ ਕੇ ਰੋਡ ਉੱਪਰ ਸਥਿਤ ਪ੍ਰਾਚੀਨ ਸ਼੍ਰੀ ਦੁਰਗਾ ਮੰਦਿਰ ਵਿੱਚ ਚੋਰੀ ਨੂੰ ਅੰਜਾਮ ਦੇ ਕੇ ਗਿਆ ਹੈ। ਤੁਸੀਂ ਦੇਖ ਸਕਦੇ ਹੋ ਵੀ ਉਸ ਨੌਜਵਾਨ ਦਾ ਚਿਹਰਾ ਤੁਹਾਡੇ ਸਾਹਮਣੇ ਹੈ ਜਿਸ ਨੇ ਚੋਰੀ ਨੂੰ ਅੰਜਾਮ ਦਿੱਤਾ ਹੈ ਤੇ ਕਿਸ ਤਰ੍ਹਾਂ ਜਿਹੜਾ ਇਹ ਨੌਜਵਾਨ ਬੇਖੌਫ ਹੋ ਕੇ ਜਿਹੜੇ ਗੋਲਕਾਂ ਨੂੰ ਭੰਨ ਕੇ, ਇਹ ਤੁਹਾਨੂੰ ਦੱਸਦੀ ਵੀ ਜਿਹੜੀਆਂ ਗੋਲਕਾਂ ਇਸ ਨੌਜਵਾਨ ਨੇ ਇੱਟ ਦੇ ਨਾਲ ਜਿਹੜੀਆਂ ਭੰਨੀਆਂ ਨੇ, ਤੇ ਆਪਾਂ ਇਸ ਨੂੰ ਇਹ ਨਹੀਂ ਕਹਿ ਸਕਦੇ ਵੀ ਇਹ ਪੱਕਾ ਚੋਰ ਆ ਜਾਂ ਕੁਛ ਵੀ, ਹੈ ਨਾ। ਤਾਂ ਇਹਨਾਂ ਦੀ ਇਸ ਨੌਜਵਾਨ ਦੀ ਇਸ ਗੱਲ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਵੀ ਜਿਹੜਾ ਇਹ ਨੌਜਵਾਨ ਸਿਰਫ ਇੱਟ ਦੇ ਨਾਲ ਹੀ ਜਿਹੜੀ ਇਹਨੇ ਕੋਸ਼ਿਸ਼ ਕੀਤੀ ਆ, ਇੱਟ ਦੇ ਨਾਲ ਜਿਹੜੀ ਭੰਨਣ ਦੀ ਕੋਸ਼ਿਸ਼ ਕੀਤੀ ਆ, ਇੱਟ ਦੇ ਨਾਲ ਭੰਨਿਆ ਨਹੀਂ ਗਿਆ, ਪਰ ਜਦੋਂ ਗੱਲਾ ਭੰਨਿਆ ਨਹੀਂ ਗਿਆ ਤਾਂ ਜਿਹੜਾ ਜਿੱਥੋਂ ਪੈਸੇ ਗੋਲਕ ਦੇ ਵਿੱਚ ਪਾਏ ਜਾਂਦੇ ਆ, ਇਹ ਉਸ ਜਗ੍ਹਾ ਨੂੰ ਹੀ ਇਹਨੇ ਥੋੜ੍ਹਾ ਜਿਹਾ ਤੋ ਤੋੜ ਮਰੋੜ ਕਰਕੇ ਤਾਂ ਉਸ ਦੇ ਵਿੱਚੋਂ ਪੈਸੇ ਕੱਢ ਲਏ ਗੱਲਾ ਮੁੱਧਾ ਕਰਕੇ। ਤਾਂ ਤੁਸੀਂ ਦੇਖੋ ਕਿਵੇਂ ਆਰਾਮ ਦੇ ਨਾਲ ਜਿਹੜਾ ਨੌਜਵਾਨ ਪੈਸੇ ਇਹ ਗਿਣ ਰਿਹਾ ਇਹ ਕੱਢ ਕੇ। ਤਾਂ ਜਿਹੜੀ ਭਾਣ ਆ, ਭਾਣ ਨੌਜਵਾਨ ਨੇ ਜਿਹੜੀ ਉੱਥੇ ਹੀ ਵਿੱਚ ਹੀ ਛੱਡਤੀ ਤੇ ਜਿਹੜੇ ਨੋਟ ਆ ਆਰਾਮ ਦੇ ਨਾਲ ਗਿਣ ਕੇ ਜਿਹੜਾ ਲੈ ਕੇ ਗਿਆ। ਤਾਂ ਇਹ ਜਿਹੜੀ ਸੀ ਸੀ ਟੀ ਵੀ ਹੁਣ ਜਿਹੜੀ ਸਾਹਮਣੇ ਆਈ ਆ ਨੌਜਵਾਨ ਵੱਲੋਂ ਜਿਹੜੀ ਸੀ ਸੀ ਟੀ ਵੀ, ਇਹ ਨੌਜਵਾਨ ਵੱਲੋਂ ਜਿਹੜੀ ਚੋਰੀ ਨੂੰ ਅੰਜਾਮ ਦਿੱਤਾ ਗਿਆ ਉਸਦੀ ਸੀ ਸੀ ਟੀ ਵੀ ਆ। ਤਾਂ ਬਹੁਤ ਜਿਹੜਾ ਇਸ ਨੂੰ ਆਪਾਂ ਇਸ ਗੱਲ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਵੀ ਜਿਹੜਾ ਇਹ ਨੌਜਵਾਨ ਸਿਰਫ ਸਾਈਕਲ 'ਤੇ ਆ ਕੇ ਚੋਰੀ ਨੂੰ ਕਿੰਨਾ ਸਮਾਂ ਜਿਹੜਾ ਇਸ ਨੇ ਚੋਰੀ ਕਰਨ 'ਤੇ ਲਾਇਆ ਤੇ ਬੜੇ ਆਰਾਮ ਦੇ ਨਾਲ ਬੇਖੌਫ ਹੋ ਕੇ ਜਿਹੜਾ ਚੋਰੀ ਨੂੰ ਅੰਜਾਮ ਦਿੱਤਾ ਏ। ਤਾਂ ਆਪਾਂ ਇਸ ਤੋਂ ਇਹ ਵੀ ਅੰਦਾਜ਼ਾ ਲਾਇਆ ਜਾ ਸਕਦਾ ਵੀ ਜਿਹੜੀ ਪੁਲਿਸ ਦੀ ਕਿੰਨੀ ਕੁ ਸਖਤੀ ਹੈ, ਬਾਘਾ ਪੁਰਾਣਾ ਪੁਲਿਸ ਦੀ ਜੇ ਸਖਤੀ ਹੋਵੇ ਤਾਂ ਅਜਿਹੀਆਂ ਘਟਨਾ ਨੂੰ ਅੰਜਾਮ ਦੇਣ ਤੋਂ ਇਹ ਲੋਕ ਬਾਜ਼ ਆਉਣ ਜਾਂ ਇਸ ਘਟਨਾ ਅਜਿਹੀਆਂ ਘਟਨਾ ਨੂੰ ਅੰਜਾਮ ਦੇਣ ਲਈ ਸੌ ਵਾਰ ਜਿਹੜਾ ਸੋਚਣ, ਤਾਂ ਇਸ ਗੱਲ ਤੋਂ ਜਿਹੜੀ ਪੁਲਿਸ ਦੀ ਸਖਤੀ ਦਾ ਅੰਦਾਜ਼ਾ ਜਿਹੜਾ ਲਾਇਆ ਜਾ ਸਕਦਾ ਹੈ। ਪਰ ਜਿਹੜੀ ਮੰਦਿਰ ਦੀ ਪ੍ਰਬੰਧਕ ਕਮੇਟੀ ਆ, ਪ੍ਰਧਾਨ ਰਮਨ ਕੁਮਾਰ ਮਿੱਤਲ ਜੀ, ਰਿੰਪੀ ਮਿੱਤਲ ਜੀ ਆਪਣੀ ਕਮੇਟੀ ਦੇ ਸਾਰੇ ਅਹੁਦੇਦਾਰ ਤੇ ਮੈਂਬਰਾਂ ਦੇ ਨਾਲ ਪੁਲਿਸ ਥਾਣਾ ਬਾਘਾ ਪੁਰਾਣਾ ਦੇ ਵਿੱਚ ਥਾਣਾ ਮੁਖੀ ਇੰਸਪੈਕਟਰ ਜਤਿੰਦਰ ਸਿੰਘ ਨੂੰ ਮਿਲੇ ਆ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਲਦੀ ਹੀ ਜਿਹੜਾ ਇਸ ਦੀ ਜਿਹੜੀ ਚੋਰ ਦੀ, ਇਸ ਨੌਜਵਾਨ ਦੀ ਜਿਹੜੀ ਸ਼ਨਾਖਤ ਕੀਤੀ ਜਾਊਗੀ ਤਾਂ ਜੋ ਉਸ ਨੌਜਵਾਨ ਨੂੰ ਸਾਹਮਣੇ ਲਿਆਂਦਾ ਜਾ ਸਕੇ। ਤਾਂ ਇਹ ਤੁਸੀਂ ਜਿਹੜੀ ਸੀ ਸੀ ਟੀ ਵੀ ਤੁਸੀਂ ਦੇਖੋ ਤਾਂ ਕਿਸ ਤਰ੍ਹਾਂ ਜਿਹੜਾ ਨੌਜਵਾਨ ਅੰਜਾਮ ਦੇ ਰਿਹਾ। ਤਾਂ ਇਹ ਸਾਰੀ ਸੀ ਸੀ ਟੀ ਵੀ, ਇਹ ਸਾਰੀ ਘਟਨਾ ਦੀ ਜਿਹੜੀ ਸੀ ਸੀ ਟੀ ਵੀ ਸਾਹਮਣੇ ਆਈ ਆ, ਕਿਸ ਤਰ੍ਹਾਂ ਨੌਜਵਾਨ ਪੈਸੇ ਗਿਣ ਰਿਹਾ, ਆਰਾਮ ਦੇ ਨਾਲ ਪੈਸੇ ਕੱਢ ਰਿਹਾ ਤੇ ਉਸ ਤੋਂ ਬਾਅਦ ਇਹ ਸਾਈਕਲ 'ਤੇ ਹੀ ਟਹਿਲਦਾ ਹੋਇਆ ਜਿਹੜਾ ਵਾਪਸ ਚਲਾ ਜਾਂਦਾ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਉਨੱਤੀ ਦਸੰਬਰ ਉਨੱਤੀ ਦਸੰਬਰ ਸਵੇਰ ਦੇ ਮੌਕੇ ਕਹਿ ਸਕਦੇ ਹੋ ਵੀ ਬਾਰਾਂ ਸਵਾ ਸਵਾ ਬਾਰਾਂ ਤੋਂ ਲੈ ਕੇ ਇੱਕ ਵਜੇ ਦੇ ਦਰਮਿਆਨ ਇਹ ਪੌਣੇ ਘੰਟੇ ਦੇ ਵਕਫੇ ਦੇ ਵਿੱਚ ਬੇਖੌਫ ਹੋ ਕੇ ਆਰਾਮ ਦੇ ਨਾਲ ਜਿਹੜੀ ਚੋਰੀ ਕੀਤੀ ਆ। ਤਾਂ ਇਹ ਜਿਹੜੀ ਸੀਸੀਟੀਵੀ ਤੁਸੀਂ ਅਖੀਰ ਤੱਕ ਦੇਖ ਸਕਦੇ ਹੋ। ਪਹਿਲਾਂ ਨੌਜਵਾਨ ਇਹ ਜਿਹੜਾ ਮੰਦਿਰ ਦੀ ਛੱਤ ਦੇ ਉੱਪਰੋਂ ਆਇਆ, ਤਾਂ ਜਿਹੜੀ ਛੱਤ ਦੇ ਉੱਪਰੋਂ ਆਇਆ ਤਾਂ ਜਿਹੜਾ ਉੱਥੇ ਦਰਵਾਜ਼ਾ ਲੱਗਾ ਹੋਇਆ ਸੀ, ਤਾਂ ਪਤਾ ਲੱਗਾ ਵੀ ਜਿਹੜੇ ਦਰਵਾਜ਼ੇ ਦੇ ਪਹਿਲਾਂ ਹੋ ਸਕਦਾ ਵੀ ਕੁੰਡੇ ਵਗੈਰਾ ਜਾਂ ਕੋਈ ਢਿੱਲੇ ਕੀਤੇ ਹੋਣ ਨਟ ਵਗੈਰਾ, ਜਿਸ ਕਰਕੇ ਜਿਹੜਾ ਆਸਾਨੀ ਦੇ ਨਾਲ ਅੰਦਰ ਆਉਣ ਦੇ ਵਿੱਚ ਸਫਲ ਰਿਹਾ। ਅਤੇ ਪਰ ਉਸ ਤੋਂ ਪਹਿਲਾਂ ਇੱਕ ਜਿਹੜਾ ਸ਼ੀਸ਼ਾ ਲੱਗਾ ਸੀ, ਸ਼ੀਸ਼ੇ ਨੂੰ ਇਹਨੇ ਨੌਜਵਾਨ ਨੇ ਇੱਟ ਮਾਰ ਕੇ ਭੰਨਿਆ। ਜਿਹੜਾ ਸ਼ੀਸ਼ੇ ਨੂੰ ਇੱਟ ਮਾਰ ਕੇ ਭੰਨਿਆ ਅਤੇ ਉਸ ਤੋਂ ਬਾਅਦ ਉਸ ਥੋੜ੍ਹੀ ਜਿਹੀ ਥਾਂ ਵੇ ਦੀ ਅੰਦਰ ਦਾਖਲ ਹੁੰਦਾ ਅਤੇ ਅੰਦਰ ਦਾਖਲ ਹੋਣ ਤੋਂ ਬਾਅਦ ਸਭ ਤੋਂ ਪਹਿਲਾਂ ਜਿਹੜੀ ਗੋਲਕ ਨੂੰ ਭੰਨਣ ਦੀ ਕੋਸ਼ਿਸ਼ ਕਰਦਾ, ਪਰ ਉਹ ਟੁੱਟਦੀ ਨਹੀਂ, ਭੰਨੀ ਨਹੀਂ ਜਾਂਦੀ। ਤਾਂ ਜਿਹੜੀ ਉਸ ਨੂੰ ਵਿੰਗੀ ਵਗੈਰਾ ਜਾਂ ਕੁਛ ਵੀ ਚਿੱਬ ਵਗੈਰਾ ਜਾਂ ਵਿੰਗੀ ਕਰਕੇ ਤਾਂ ਉਸ ਨੂੰ ਉਸ ਦੇ ਵਿੱਚੋਂ ਜਿਹੜੇ ਪੈਸੇ ਬਾਹਰ ਕੱਢਦਾ ਏ। ਇੱਕ ਨਹੀਂ, ਜਿਹੜੀਆਂ ਦੋ ਗੋਲਕਾਂ ਨੂੰ ਇਹਨੇ ਨਿਸ਼ਾਨਾ ਬਣਾਇਆ। ਤਾਂ ਜਿਹੜੀ ਪ੍ਰਬੰਧਕ ਕਮੇਟੀ ਨੇ ਦੱਸਿਆ ਏ ਵੀ ਜਿਹੜੀ ਮਹੀਨੇ ਦੇ ਬਾਅਦ ਇਹ ਜਿਹੜੀ ਗੋਲਕ ਖੁੱਲ੍ਹਦੀ ਆ ਅਤੇ ਪੰਜਾਹ ਸੱਠ ਹਜ਼ਾਰ, ਚਾਲੀ ਪੰਤਾਲੀ, ਪੰਤਾਲੀ ਪੰਜਾਹ ਹਜ਼ਾਰ ਜਾਂ ਸੱਠ ਹਜ਼ਾਰ ਦੇ ਕਰੀਬ ਜਿਹੜੀ ਇੱਥੇ ਜਿਹੜੀ ਦਾਨ ਦੇ ਰੂਪ ਦੇ ਵਿੱਚ ਜਿਹੜੀ ਰਾਸ਼ੀ ਬਾਹਰ ਨਿਕਲਦੀ ਆ ਗਿਣਤੀ ਦੇ ਜਦੋਂ ਹੁੰਦੀ ਮਹੀਨੇ ਬਾਅਦ। ਪਰ ਤੁਹਾਨੂੰ ਦੱਸ ਦਈਏ ਵੀ ਜਿਹੜਾ ਮੰਦਿਰ ਦਾ ਜਿਹੜਾ ਕੰਸਟਰਕਸ਼ਨ ਦਾ ਕੰਮ ਆ, ਮੰਦਿਰ ਦਾ ਜਿਹੜਾ ਕੰਮ ਚੱਲ ਰਿਹਾ, ਨਿਰਮਾਣ ਦੇ ਅਧੀਨ ਆ, ਨਵੀਂ ਬਿਲਡਿੰਗ ਬਣਾਈ ਜਾ ਰਹੀ ਆ। ਤਾਂ ਇਸ ਲਈ ਜਿਹੜਾ ਗੁਪਤ ਦਾਨ ਵੀ ਜਿਹੜਾ ਦਾਨ ਦੇ ਰੂਪ ਦੇ ਵਿੱਚ ਲੋਕ ਜਿਹੜਾ ਕੁਛ ਲੋਕ ਅਜਿਹੇ ਹੁੰਦੇ ਆ ਜੋ ਦਿਖਾਵਾ ਨਹੀਂ ਕਰਨਾ ਚਾਹੁੰਦੇ, ਤਾਂ ਉਹ ਗੋਲਕ ਦੇ ਵਿੱਚ ਵੱਡੀ ਰਾਸ਼ੀ ਜਾਂ ਕਿਸੇ ਵੀ ਤਰ੍ਹਾਂ ਦਾ ਦਾਨ ਜਿਹੜਾ ਉਹ ਪਾ ਕੇ ਜਾਂਦੇ ਆ। ਕੋਈ ਆਪਦੀ ਸ਼ਰਧਾ ਦੇ ਅਨੁਸਾਰ, ਆਪਦੀ ਕਮਾਈ ਦੇ ਅਨੁਸਾਰ ਜਿਹੜਾ ਪਾ ਕੇ ਜਾਂਦੇ ਆ। ਤਾਂ ਆਪਾਂ ਜੇ ਕਹੀਏ ਤਾਂ ਰਾਸ਼ੀ ਜਿਹੜੀ ਚੋਰੀ ਹੋਈ ਆ ਵੱਧ ਵੀ ਹੋ ਸਕਦੀ ਆ ਅਤੇ ਜੋ ਘੱਟ ਵੀ ਹੋ ਸਕਦੀ ਆ। ਇਸ ਕਰਕੇ ਜਿਹੜਾ ਹੈਗਾ ਪੁਲਿਸ ਵੱਲੋਂ ਜਿਹੜਾ ਨੌਜਵਾਨ ਸਾਹਮਣੇ, ਪੁਲਿਸ ਵੱਲੋਂ ਜਿਹੜੀ ਕਾਰਵਾਈ ਕਰਨ ਤੋਂ ਬਾਅਦ ਨੌਜਵਾਨ ਦੀ ਪਹਿਚਾਣ ਕੀਤੀ ਜਾਂਦੀ ਹੈ ਜਾਂ ਨੌਜਵਾਨ ਨੂੰ ਫੜਿਆ ਜਾਂਦਾ, ਉਸ ਤੋਂ ਬਾਅਦ ਹੀ ਜਿਹੜੀ ਅਸਲੀਅਤ ਜਿਹੜੀ ਸਾਹਮਣੇ ਆਵੇਗੀ। ਤਾਂ ਤਦ ਤੱਕ ਤੁਸੀਂ ਇਹ ਜਿਹੜੀਆਂ ਤਸਵੀਰਾਂ ਦੇਖੋ।